ਲਾਇਕ ਪੁੱਤਰ, ਆਗਿਆਕਾਰੀ ਪੁੱਤਰ ਵਾਰ ਕੇ ਸਾਨੂੰ ਨਿਕੰਮਿਆਂ ਨੂੰ, ਅਸੀਂ ਤਾਂ ਨਿਕੰਮੇ ਆ ਨਾ, ਕਿਸੇ ਵੀ ਕੰਮ ਦੇ ਨਹੀਂ ਅਸੀਂ, ਸਾਨੂੰ ਨਿਕੰਮਿਆਂ ਨੂੰ ਪੁੱਤਰ ਬਣਾਇਆ। ਪਰ ਮਹਾਰਾਜ ਦੇ ਚਰਨਾਂ ਵਿੱਚ ਇਹ ਕਿਹਾ ਕਰੀਏ, ਮਹਾਰਾਜ ਸਾਡੇ ਅੰਦਰ ਕਿਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਗੁਣ ਆ ਜਾਣ, ਇੱਕ ਇੱਕ ਹੀ ਗੁਣ ਆ ਜਾਵੇ ਉਹਨਾਂ ਦਾ ਕਿਤੇ, ਸਾਰੇ ਤਾਂ ਆਪਾਂ ਨਹੀਂ ਚਲੋ ਉਹਨਾਂ ਦੇ ਗੁਣ ਆ ਸਕਦੇ ਸਾਡੇ 'ਚ, ਪਰ ਮਹਾਰਾਜ ਸਾਡੇ ਤੇ ਦਇਆ ਕਰ ਦਿਓ, ਸਾਡੇ ਅੰਦਰ ਕਿਤੇ ਇੱਕ ਇੱਕ ਗੁਣ ਧਰਮ ਦੇ ਉੱਤੇ ਦ੍ਰਿੜ ਰਹਿਣ ਵਾਲਾ ਹੀ ਗੁਣ ਆ ਜਾਵੇ, ਬਸ ਵੀ ਧਰਮ ਤੇ ਦ੍ਰਿੜ ਰਹੀਏ, ਧਰਮ ਨੂੰ ਨਾ ਛੱਡੀਏ। ਸਾਹਿਬਜ਼ਾਦੇ ਕਹਿੰਦੇ ਰਹੇ ਨਾ, ਹਮਰੇ ਬੰਸ ਰੀਤ ਇਹ ਆਈ, ਸੀਸ ਦੇਤ ਪਰ ਧਰਮ ਨਾ ਜਾਈ। ਵੀ ਸਾਡੇ ਬੰਸ ਵਿੱਚ ਤਾਂ ਰੀਤ ਹੀ ਤੁਰੀ ਆਉਂਦੀ ਹੈ, ਅਸੀਂ ਸਿਰ ਦੇ ਦਿੰਨੇ ਆ ਪਰ ਕਦੇ ਧਰਮ ਨਹੀਂ ਛੱਡਦੇ। ਤੇ ਅੱਜ ਇਹ ਗੱਲ ਉਹਨਾਂ ਸਿੱਖਾਂ ਨੂੰ ਵੀ ਸਮਝਣੀ ਚਾਹੀਦੀ ਤੇ ਸਾਨੂੰ ਵੀ ਨਾਲ, ਕਿ ਜਿਹੜੇ ਲੋਕ ਥੋੜੇ ਜਿਹੇ ਲਾਲਚ ਪਿੱਛੇ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਤੁਰੇ ਜਾਂਦੇ, ਉਹਨੂੰ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈਣੀ।